ਸਿੱਖ ਇਤਿਹਾਸ ਵਿੱਚ ਇੱਕ ਬਹੁਤ ਵੱਡਾ ਇੱਕ ਇਤਿਹਾਸਕ ਨਗਰ ਹੈ ਨਗਰ ਬਾਸਰਕੇ, ਜਿੱਥੇ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਸਤਿਗੁਰਾਂ ਦਾ ਉੱਥੇ ਪ੍ਰਕਾਸ਼ ਸਥਾਨ ਵੀ ਹੈ। ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਉਹ ਨਾਨਕਾ ਨਗਰ ਵੀ ਹੈ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਨੇ ਆਪਣਾ ਜਿਹੜਾ ਸੀ ਕਈ ਦਹਾਕਿਆਂ ਤੱਕ ਜਿਹੜਾ ਵਸੇਬਾ ਕੀਤਾ, ਉਹ ਸਾਡੀ ਨਜ਼ਰਾਂ ਤੋਂ ਹੁਣ ਤੱਕ ਅਣਗੌਲੀ ਰਹੀ ਹੈ। ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਭਰਾਤਾ, ਜਿੱਥੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਵੀ ਵਿਆਹੇ ਹੋਏ ਸਨ, ਉਹਨਾਂ ਸਾਰੇ ਘਰਾਂ ਦੀ ਜਿਹੜੀ ਨਿਸ਼ਾਨਦੇਹੀ ਹੈ ਉਹ ਕਰ ਲਈ ਹੈ। ਲਾਹੌਰ ਤੋਂ ਉਹਨਾਂ ਨੇ ਪ੍ਰਾਪਤ ਕੀਤਾ, ਜਿੱਥੇ ਉਸ ਘਰ ਦਾ ਨਕਸ਼ਾ, ਉਸ ਘਰ ਦੀਆਂ, ਉਹਨਾਂ ਘਰਾਂ ਦੀਆਂ ਖੂਹੀਆਂ ਕਿੱਥੇ ਕਿੱਥੇ ਸਨ, ਜਿੱਥੋਂ ਪਾਣੀ ਦੀ ਵਰਤੋਂ ਕੀਤੀ ਜਾਂਦੀ ਸੀਗੀ, ਉਹ ਸਾਰੀ ਨਿਸ਼ਾਨਦੇਹੀ ਕਰਕੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੇ ਨਾਨਕਿਆਂ ਦੇ ਘਰ ਦੀ ਨਿਸ਼ਾਨਦੇਹੀ ਕਰਕੇ ਤੇ ਸੰਤ ਬਾਬਾ ਅਮਰੀਕ ਸਿੰਘ ਜੀ ਹੋਰਾਂ ਨੇ ਉਹ ਜਗ੍ਹਾ ਸਾਰੀ ਜਿਹੜੀ ਹੈ ਉਹ ਲੈ ਲਈ ਹੈ। ਔਰ ਬਹੁਤ ਜਲਦੀ ਉੱਥੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਸਥਾਨ ਦੀ ਉਸਾਰੀ ਕੀਤੀ ਜਾਣੀ ਹੈ ਔਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਨਾਨਕਾ ਘਰ ਜਿਹੜਾ ਹੈ ਉਹਦੀ ਉਸਾਰੀ ਕੀਤੀ ਜਾਣੀ ਹੈ। ਗੁਰ ਸੰਗਤ ਜੀ, ਬਾਸਰਕੇ ਨਗਰ ਜੋ ਸ਼੍ਰੀ amritsar ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਹੈ ਔਰ ਇੱਕ ਬਹੁਤ ਵੱਡਾ ਸਿੱਖ ਇਤਿਹਾਸ ਵਿੱਚ ਇੱਕ ਬਹੁਤ ਵੱਡਾ ਇੱਕ ਇਤਿਹਾਸਕ ਨਗਰ ਹੈ ਨਗਰ ਬਾਸਰਕੇ, ਜਿੱਥੇ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਸਤਿਗੁਰਾਂ ਦਾ ਉੱਥੇ ਪ੍ਰਕਾਸ਼ ਸਥਾਨ ਵੀ ਹੈ ਔਰ ਉਹ ਨਗਰ ਵੀ ਸਤਿਗੁਰਾਂ ਦਾ ਪਿਤਾ ਪੁਰਖੀ ਨਗਰ ਹੈ। ਉੱਥੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਜੀਵਨ ਦਾ ਬਹੁਤ ਲੰਬਾ ਅਰਸਾ, ਜਦ ਤੱਕ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਨਹੀਂ ਹੋਏ, ਆਪਣੇ ਨਗਰ ਦੇ ਵਿੱਚ ਰਹਿ ਕੇ ਉਹਨਾਂ ਨੇ ਗੁਜ਼ਾਰਿਆ। ਉਹਨਾਂ ਦੇ ਭਾਈ, ਉਹਨਾਂ ਦਾ ਪਰਿਵਾਰ ਉੱਥੇ ਵਸਦਾ ਹੈ। ਔਰ ਇਤਿਹਾਸਕ ਜਿਹੜਾ ਪੱਖ ਹੈ, ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਤਾਂ ਉੱਥੇ ਹੋਇਆ ਹੀ ਹੈ, ਉਸ ਨਗਰ ਵਿੱਚ ਹੋਇਆ। ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਉਹ ਨਾਨਕਾ ਨਗਰ ਵੀ ਹੈ। ਬਾਬਾ ਸੁੰਦਰ ਜੀ, ਜਿਨ੍ਹਾਂ ਦੀ ਰਾਮਕਲੀ ਸੱਦ ਦੇ ਸਿਰਲੇਖ ਹੇਠ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਾਣੀ ਦਰਜ ਹੈ, ਬਾਬਾ ਸੁੰਦਰ ਜੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪੜਪੋਤੇ ਸਨ। ਭਾਈ ਸਾਵਣ ਮੱਲ ਜੀ ਉਸ ਨਗਰ ਦੇ ਹੋਏ। ਬੀਬੀ ਭਾਨੀ ਜੀ ਦਾ ਜਨਮ ਇੱਥੇ ਹੋਇਆ, ਬੀਬੀ ਦਾਨੀ ਜੀ ਦਾ ਜਨਮ ਇੱਥੇ ਹੋਇਆ ਔਰ ਭਾਈ ਗੁਰਦਾਸ ਸਾਹਿਬ ਜੀ, ਜਿਨ੍ਹਾਂ ਨੇ ਗੁਰਬਾਣੀ ਲਿਖੀ ਔਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਦੁਆਰਾ ਰਾਮਸਰ ਸਾਹਿਬ ਜੀ ਵਿਖੇ ਭਾਈ ਗੁਰਦਾਸ ਜੀ ਪਾਸੋਂ ਬਾਣੀ ਲਿਖਵਾਈ। ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸਕੇ ਭਤੀਜੇ ਸਨ। ਔਰ ਸਾਡੀ ਤਰਾਸਦੀ ਹੈ ਕਿ ਅਸੀਂ ਇਸ ਨਗਰੀ ਨੂੰ, ਇਸ ਪਵਿੱਤਰ ਨਗਰੀ ਨੂੰ, ਜਿੱਥੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ ਹੈ, ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਨਾਨਕੇ ਨੇ, ਜਿੱਥੇ ਬੀਬੀ ਭਾਨੀ ਜੀ ਦਾ ਜਨਮ ਹੋਇਆ, ਬੀਬੀ ਦਾਨੀ ਜੀ ਦਾ ਜਨਮ ਹੋਇਆ, ਜਿੱਥੇ ਭਾਈ ਗੁਰਦਾਸ ਜੀ ਦਾ ਜਨਮ ਹੋਇਆ, ਜਿੱਥੇ ਬਾਬਾ ਸੁੰਦਰ ਜੀ ਦਾ ਜਿਹੜਾ ਸੀਗਾ ਉਹ ਨਗਰ ਹੈ, ਜਿੱਥੇ ਬਾਬਾ ਸਾਵਣ ਮੱਲ ਜੀ ਜਨਮੇ, ਜਿੱਥੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਨੇ ਆਪਣਾ ਜਿਹੜਾ ਸੀ ਕਈ ਦਹਾਕਿਆਂ ਤੱਕ ਜਿਹੜਾ ਵਸੇਬਾ ਕੀਤਾ ਹੈ, ਉਹ ਸਾਡੀ ਨਜ਼ਰਾਂ ਤੋਂ ਹੁਣ ਤੱਕ ਅਣਗੌਲੀ ਰਹੀ ਹੈ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਭਰਾਤਾ, ਜਿੱਥੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਵੀ ਵਿਆਹੇ ਹੋਏ ਸਨ, ਉਹਨਾਂ ਸਾਰੇ ਘਰਾਂ ਦੀ ਜਿਹੜੀ ਨਿਸ਼ਾਨਦੇਹੀ ਹੈ ਉਹ ਕਰ ਲਈ ਹੈ ਔਰ ਉਹ ਘਰ ਜਿਹੜੇ ਨੇ ਉਹਨਾਂ ਪਰਿਵਾਰਾਂ ਦੇ ਪਾਸੋਂ ਖਰੀਦ ਕਰਕੇ, ਪੈਸੇ ਦੇ ਕਰਕੇ ਜਾਂ ਉਹਨਾਂ ਪਰਿਵਾਰਾਂ ਨੂੰ ਬਾਹਰ ਵਸੇਬਾ ਉਹਨਾਂ ਦਾ ਕਰਾ ਕਰਕੇ ਤੇ ਉਹ ਜਗ੍ਹਾ ਸਾਰੀ ਜਿਹੜੀ ਹੈ ਉਸ ਸਥਾਨ ਨੂੰ ਮੁੜ ਆਬਾਦ ਕਰਨ ਵਾਸਤੇ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਜੋ ਸੰਤ ਬਾਬਾ ਜਗਤਾਰ ਸਿੰਘ ਜੀ tarn taran ਸਾਹਿਬ ਵਾਲੇ ਮਹਾਂਪੁਰਖਾਂ ਦੇ ਨਾਲ ਵੀ ਸੇਵਾ ਦਾ ਕਾਰਜ ਕਰਦੇ ਨੇ, ਉਹਨਾਂ ਦੇ ਵੱਲੋਂ ਉਹ ਸਾਰੀ ਨਿਸ਼ਾਨਦੇਹੀ ਕਰਕੇ ਔਰ ਇੱਕ ਰਿਕਾਰਡ ਹੈ ਜੋ ਲਾਹੌਰ ਤੋਂ ਉਹਨਾਂ ਨੇ ਪ੍ਰਾਪਤ ਕੀਤਾ ਹੈ, ਜਿੱਥੇ ਉਸ ਘਰ ਦਾ ਨਕਸ਼ਾ, ਉਸ ਘਰ ਦੀਆਂ, ਉਹਨਾਂ ਘਰਾਂ ਦੀਆਂ ਖੂਹੀਆਂ ਕਿੱਥੇ ਕਿੱਥੇ ਸਨ, ਜਿੱਥੋਂ ਪਾਣੀ ਦੀ ਵਰਤੋਂ ਕੀਤੀ ਜਾਂਦੀ ਸੀਗੀ, ਉਹ ਸਾਰੇ ਨਿਸ਼ਾਨਦੇਹੀ ਕਰਕੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੇ ਨਾਨਕਿਆਂ ਦੇ ਘਰ ਦੀ ਨਿਸ਼ਾਨਦੇਹੀ ਕਰਕੇ ਤੇ ਸੰਤ ਬਾਬਾ ਅਮਰੀਕ ਸਿੰਘ ਜੀ ਹੋਰਾਂ ਨੇ ਉਹ ਜਗ੍ਹਾ ਸਾਰੀ ਜਿਹੜੀ ਹੈ ਉਹ ਲੈ ਲਈ ਹੈ ਔਰ ਬਹੁਤ ਜਲਦੀ ਉੱਥੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਸਥਾਨ ਦੀ ਉਸਾਰੀ ਕੀਤੀ ਜਾਣੀ ਹੈ ਔਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਨਾਨਕਾ ਘਰ ਜਿਹੜਾ ਹੈ ਉਹਦੀ ਉਸਾਰੀ ਕੀਤੀ ਜਾਣੀ ਹੈ। ਔਰ ਕੋਸ਼ਿਸ਼ ਮਹਾਂਪੁਰਖਾਂ ਦੇ ਵੱਲੋਂ ਇਹ ਕੀਤੀ ਜਾ ਰਹੀ ਹੈ, ਮੈਂ ਵੀ ਬੇਨਤੀ ਕੀਤੀ ਸੀ ਕਿ ਜਿਵੇਂ ਪਹਿਲਾਂ ਉਸ ਵਕਤ ਗੁਰੂ ਸਾਹਿਬ ਦੇ ਮਕਾਨ ਸਨ, ਘਰ ਸਨ, ਸਥਾਨ ਸਨ, ਉਵੇਂ ਦੇ ਉਵੇਂ ਉਹਨਾਂ ਨੀਹਾਂ ਦੇ ਉੱਤੇ ਹੀ ਉਵੇਂ ਦੇ ਉਵੇਂ ਛੋਟੀ ਇੱਟ ਦੇ ਨਾਲ ਜਿਹੜੀ ਉਸਾਰੀ ਹੈ ਉਹ ਦੁਬਾਰਾ ਕੀਤੀ ਜਾਏ, ਤਾਂ ਕਿ ਅਸੀਂ ਜਿਹੜੀ ਆਪਣੀ ਵਿਰਾਸਤੀ ਚੀਜ਼ਾਂ ਨੇ ਅਸੀਂ ਉਹਨਾਂ ਨੂੰ ਕਾਇਮ ਰੱਖਣ ਦਾ ਯਤਨ ਕਰ ਸਕੀਏ। ਭਾਵੇਂ ਕਿ ਹੁਣ ਤਾਂ ਪੂਰੀ ਤਰ੍ਹਾਂ ਢਹਿ ਚੁੱਕੇ ਨੇ, ਪਰ ਉਹਨਾਂ ਦੇ ਅਵਸ਼ੇਸ਼ ਹੇਠਾਂ ਜਿਹੜੇ ਨੇ ਉਹ ਮਹਾਂਪੁਰਖਾਂ ਨੂੰ ਮਿਲੇ ਨੇ। ਉਹਨਾਂ ਨੀਹਾਂ ਦੇ ਉੱਤੇ ਮੁੜ ਤੋਂ ਉਵੇਂ ਦੀ ਉਵੇਂ ਉਸਾਰੀ ਕਰਕੇ ਤੇ ਉਹਨਾਂ ਨੂੰ ਜਿਹੜਾ ਹੈ ਉਹ ਪੁਰਾਤਨ ਦਿੱਖ ਦੇ ਕੇ ਤੇ ਸੰਭਾਲਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾਊਗਾ। ਸੋ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਜੋ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ, ਉਹਨਾਂ ਦੇ ਪਰਿਵਾਰ ਦੇ ਵਸੇਬੇ ਦਾ ਸਥਾਨ ਔਰ ਗੁਰੂ ਰਾਮਦਾਸ ਜੀ ਮਹਾਰਾਜ ਦਾ ਜੋ ਨਾਨਕਿਆਂ ਦਾ ਘਰ ਹੈ, ਉਹਨਾਂ ਸਾਰੇ ਘਰਾਂ ਦੀ ਦੁਬਾਰਾ ਤੋਂ ਉਸਾਰੀ ਕਰਵਾ ਕੇ ਤੇ ਉਹਦੀ ਸਾਂਭ ਸੰਭਾਲ ਕੀਤੀ ਜਾ ਸਕੇ। ਅਸੀਂ ਵੀ ਸਾਰੇ ਮਹਾਂਪੁਰਖਾਂ ਦਾ ਜਿੰਨਾ ਹੋ ਸਕਦਾ ਹੈ, ਦੇਸ਼ਾਂ ਪ੍ਰਦੇਸ਼ਾਂ ਵਿੱਚ ਵਸਦੇ ਹੋਏ ਸਿੱਖ ਜਿਹੜੇ ਨੇ ਉਹ ਮਹਾਂਪੁਰਖਾਂ ਦਾ ਤਨ ਮਨ ਧਨ ਕਰਕੇ ਸਹਿਯੋਗ ਕਰਨ। ਦਾਸ ਧੰਨਵਾਦੀ ਹੈ ਸੰਤ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਕਾਰ ਸੇਵਾ ਵਾਲਿਆਂ ਦਾ ਕਿ ਜਿਨ੍ਹਾਂ ਨੇ ਇਹ ਬਹੁਤ ਵੱਡਾ ਇੱਕ ਕਾਰਜ ਕੀਤਾ ਹੈ ਔਰ ਭਾਈ ਭਗਵਾਨ ਸਿੰਘ ਜੀ ਖੋਜੀ, ਜੋ ਦੇਸ਼ ਵਿੱਚ ਪ੍ਰਦੇਸ਼ ਵਿੱਚ ਜਾ ਕੇ ਜੋ ਸਾਡੇ ਗੁਰੂ ਸਾਹਿਬਾਨ ਜੀ ਦੇ ਪਾਵਨ ਚਰਨ ਛੋਹ ਮੁਬਾਰਕ ਸਥਾਨ ਨੇ, ਜਿਨ੍ਹਾਂ ਦਾ ਇਤਿਹਾਸ ਵਿੱਚ ਇਤਿਹਾਸ ਵੀ ਮੌਜੂਦ ਹੈ, ਉਹਨਾਂ ਥਾਵਾਂ ਦੀ ਖੋਜ ਕਰਕੇ ਤੇ ਸੰਗਤ ਨੂੰ ਜਾਣਕਾਰੀ ਮੁਹੱਈਆ ਕਰਵਾ ਰਹੇ ਨੇ। ਗੁਰੂ ਰਾਮਦਾਸ ਜੀ ਮਿਹਰ ਕਰਨ, ਇਹਨਾਂ ਦੋਨਾਂ ਸ਼ਖਸੀਅਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ ਬਖਸ਼ਿਸ਼ ਕਰਨ ਔਰ ਅਸੀਂ ਸਾਰੇ ਇਹਨਾਂ ਸਾਰੇ ਕਾਰਜਾਂ ਦੇ ਵਿੱਚ ਸਹਾਇਕ ਬਣ ਕੇ ਸਤਿਗੁਰਾਂ ਦੇ ਪਾਵਨ ਸਥਾਨਾਂ ਦੀ ਸਾਂਭ ਸੰਭਾਲ ਕਰਨ ਵਿੱਚ ਸਹਾਇਕ ਬਣੀਏ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।